ਲੋਕ ਬਿਆਸ ਵਾਲੇ ਬਾਬਾ ਜੀ ਬਰੀ ਹੋ ਗਏ। ਜਿਵੇਂ ਇਹਨਾਂ ਨੇ ਮਜੀਠੀਏ ਨੂੰ ਬਰੀ ਕੀਤਾ ਸੀ ਨਾ, ਇਹਨਾਂ ਨੂੰ ਬਰੀ ਕਰਤਾ ਮੰਨਾ ਸਿਉਂ ਨੇ। ਮੰਨਾ ਸਿਉਂ ਮੰਨ ਵੀ ਗਿਆ। ਤੇ ਮਾਂ ਦੇ ਪੁੱਤ ਨੇ ਬਾਬਾ ਜੀ ਦੀ ਇੱਕ ਇੰਟਰਵਿਊ ਕੀਤੀ ਆ, ਤੇ ਇੰਟਰਵਿਊ ਵੀ ਉਵੇਂ ਕੀਤੀ ਆ ਜਿਵੇਂ ਕਿ ਆ ਮੋਦੀ ਦੀ ਕੀਤੀ ਸੀ ਅਕਸ਼ੇ ਕੁਮਾਰ ਨੇ। ਸਵਾਲ ਵੀ ਪਤੰਦਰ ਨੇ ਉਹੇ ਜਿਹੇ ਪੁੱਛੇ ਜਿਵੇਂ ਕਿ ਆ ਮੋਦੀ ਨੂੰ ਪੁੱਛੇ ਨਾ, ਕਹਿੰਦਾ ਵੀ ਤੁਹਾਨੂੰ ਅੰਬ ਖਾਣੇ ਪਸੰਦ ਆ? ਤੇ ਅਕਸ਼ੇ ਕੁਮਾਰ ਘੱਟ ਲਿਫਿਆ ਹੋਊ ਤਾਂ ਪਤੰਦਰ ਜਮੀ ਵਿਛ ਗਿਆ। ਕਹਿੰਦਾ ਕੀ ਆ? ਕਹਿੰਦਾ ਮੈਂ ਬਿਆਸ ਵਾਲੇ ਬਾਬੇ ਨੂੰ ਪਹਿਲਾਂ ਤਾਂ ਬੇਨਤੀ ਕੀਤੀ ਸਮਾਂ ਦੇਣ ਵਾਸਤੇ, ਕਹਿੰਦਾ ਤਾਂ ਕਿ ਲੋਕਾਂ ਦੇ ਭਰਮ ਭੁਲੇਖੇ ਦੂਰ ਕੀਤੇ ਜਾ ਸਕਣ। ਪਹਿਲਾਂ ਹੀ ਭਰਮ ਭੁਲੇਖੇ ਦੱਸਦਾ ਵੀ ਲੋਕਾਂ ਨੂੰ ਭੁਲੇਖਾ, ਲੋਕਾਂ ਨੂੰ ਭੁਲੇਖਾ ਕੋਈ ਨਹੀਂ ਮੰਨਾ ਸਿਆਂ। ਤੇ ਫਿਰ ਕਹਿੰਦਾ ਮੈਨੂੰ ਸਨਮਾਨ ਦਿੱਤਾ, ਕਹਿੰਦਾ ਤੁੱਛ ਜੇ ਬੰਦੇ ਨੂੰ। ਤੇ ਮੈਨੂੰ ਬਾਬਾ ਜੀ ਕਹਿੰਦੇ ਵੀ ਮੈਂ ਤੈਨੂੰ ਸੁਣਦਾ ਬਹੁਤ ਆ, ਇੰਨਾ ਤਾਂ ਵਾਧੂ ਹੂ ਫੁੱਲਣ ਵਾਸਤੇ। ਜਾਣਦਾ ਤਾਂ ਮੰਨਾ ਸਿਆਂ ਤੁਹਾਨੂੰ ਸਾਰਾ ਪੰਜਾਬ ਹੀ ਆ। ਤੇ ਪਤੰਦਰ ਕਹਿੰਦਾ ਮਜੀਠੀਏ ਵਾਸਤੇ ਸਵਾਲ ਤਾਂ ਮੈਂ ਤਾਂ ਨਹੀਂ ਪੁੱਛੇ, ਕਹਿੰਦਾ ਕਿਉਂਕਿ ਮਜੀਠੀਏ ਵਾਸਤੇ ਸਵਾਲ ਪੁੱਛਦਾ ਤਾਂ ਫਿਰ ਕੁਰੇਦਣ ਵਾਲੀ ਗੱਲ ਹੋ ਜਾਂਦੀ। ਬਾਕੀ ਬੰਦੇ ਨੇ ਕਹੀ ਦਿੱਤਾ ਜਦੋਂ ਕਹਿੰਦਾ ਮਜੀਠੀਆ ਤਾਂ ਮੇਰਾ ਕੀ ਆ, ਰਿਸ਼ਤੇਦਾਰ ਆ, ਕਹਿੰਦਾ ਫਿਰ ਉੱਤੇ ਸਵਾਲ ਪੁੱਛਣਾ ਨਹੀਂ ਬਣਦਾ। ਓਏ ਲੋਕਾਂ ਦਾ ਸਵਾਲ ਹੀ ਸਭ ਤੋਂ ਵੱਡਾ ਇਹ ਆ। ਫਿਰ ਕਹਿੰਦਾ ਮੈਂ ਇਹਦੇ 'ਚ ਨਹੀਂ ਪੈਂਦਾ ਵੀ ਬਾਬੇ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈਗੀ ਆ। ਭਾਈ ਲੋਕਾਂ ਦਾ ਸਵਾਲ ਹੀ ਇਹ ਆ ਕਿ ਬਾਬੇ ਕੋਲੇ ਹਜ਼ਾਰਾਂ ਏਕੜ ਬਣੀ ਕਿੱਥੋਂ ਆ? ਜਾਂ ਤਾਂ ਲੋਕਾਂ ਦੀ ਦੱਬੀ ਆ, ਲੋਕ ਤਾਂ ਚੀਕਾਂ ਮਾਰੀ ਜਾਂਦੇ ਆ। ਤੇ ਦੂਜੀ ਬਾਦਲ ਕੇ ਲਾਣੇ ਨੇ 97 ਦੇ ਵਿੱਚ ਕਹਿੰਦੇ ਜਦੋਂ ਇੱਥੇ ਦੌਰਾ ਕਰਦੇ ਆ ਵੋਟਾਂ ਦੇ ਮਾਰੇ, ਤੇ ਬਾਬੇ ਦੇ ਅੰਦਰ ਸਾਰਾ ਡੇਰਾ ਤੂੰ ਦੇਖ ਕੇ ਨਾ ਮੰਨਾ ਸਿਆਂ, ਜਿਹੜਾ ਉਹੀ ਡੇਰਾ ਦੇਖ ਕੇ ਜਿਹੜਾ ਤੂੰ ਕਹਿਣਾ ਵੀ ਸੜਕਾਂ ਕੀ ਆ ਬਾਹਰਲੇ ਮੁਲਕ ਵਰਗੀਆਂ ਬਣੀਆਂ ਪਈਆਂ ਨੇ, ਉਹਨਾਂ ਸੜਕਾਂ ਨੂੰ ਦੇਖ ਕੇ ਬਾਦਲ ਸਿੰਘ ਨੇ ਕਿਹਾ ਵੀ ਤੁਹਾਡੀਆਂ ਸੜਕਾਂ ਦੀ ਹਾਲਤ ਖਸਤਾ। ਤਾਂ ਫਿਰ ਕੀ ਆ ਡੇਰਾ ਮੁਖੀ ਕੀ ਬੋਲਦੇ ਆ? ਕਹਿੰਦੇ ਫਿਰ ਤੁਹਾਡੀ ਸਰਕਾਰ ਆ ਭਾਈ ਬਣਾ ਦਿਓ। ਉਹ ਕਹਿੰਦਾ ਜੀ ਲਿਆਓ ਜੀ ਪ੍ਰਪੋਜ਼ਲ। ਅਗਲਿਆਂ ਨੇ 3 ਕਰੋੜ ਦੀ ਪ੍ਰਪੋਜ਼ਲ ਬਣਾਈ ਸੀ, ਬਾਦਲ ਸਾਹਿਬ ਨੇ 30 ਕਰੋੜ ਰੁਪਈਆ ਜਾਰੀ ਕਰਤਾ ਸੀ। ਤੇ ਉਸ ਤੋਂ ਬਾਅਦ ਕੀ ਆ, ਜਦੋਂ ਹੱਥ ਪੈਂਦਾ ਦਿਸਿਆ ਤਾਂ ਫਿਰ ਬਾਬੇ ਕਹਿੰਦੇ ਵੀ ਸਾਨੂੰ ਥੋੜੀ ਜਿਹੀ ਚੰਡੀਗੜ੍ਹ ਦੇ ਨੇੜੇ ਜ਼ਮੀਨ ਵੀ ਲੈ ਦਿਓ। 100 ਏਕੜ ਜ਼ਮੀਨ ਕੀ ਆ ਚੰਡੀਗੜ੍ਹ ਦੀ ਜਿਹੜੀ ਹੈਗੀ ਆ, ਟੌਪ ਦੀ ਜ਼ਮੀਨ ਸੀ ਜਿਹੜੀ ਚੰਡੀਗੜ੍ਹ ਦੇ ਨੇੜੇ, ਉਹ ਕੀ ਆ ਬਾਦਲ ਕਿਆਂ ਨੇ ਜਾਰੀ ਕੀਤੀ ਸੀ। ਉਹਦੇ ਬਾਰੇ ਸਵਾਲ ਕਿੱਥੇ ਗਏ? ਤੇ ਬਾਦਲ ਸਾਹਿਬ ਆਪ ਕਹਿੰਦੇ ਵੀ ਚਿੱਠੀ ਲੈ ਕੇ ਡਾਕੀਆ ਬਣ ਕੇ ਕੀ ਓਵਰ ਜਿਹੜਾ 100 ਏਕੜ ਦਿੱਤਾ ਸੀ, ਉਹਦੀ ਚਿੱਠੀ ਪੱਤਰ ਵੀ ਆਪ ਲੈ ਕੇ ਗਏ ਸੀ ਬਾਬੇ ਦੇ ਡੇਰੇ ਵਿੱਚ। ਤੇ 2009 ਦੇ ਵਿੱਚ ਆ ਕੇ ਫਿਰ 30 ਕਿੱਲਿਆਂ ਤੋਂ ਵੱਧ ਜ਼ਮੀਨ ਫੇਰ ਕੀ ਇਹਨਾਂ ਨੂੰ ਜਾਰੀ ਕਰਤੀ। ਸਵਾਲ ਤਾਂ ਉਸ ਜ਼ਮੀਨ ਦਾ। ਹੁਣ ਸਵਾਲ ਸੁਣਿਓ ਮੰਨਾ ਸਿੰਘ ਨੇ ਸਵਾਲ ਕੀ ਕੀਤੇ। ਕਹਿੰਦਾ ਮੈਂ ਸਿੱਧੇ ਹੀ ਸਵਾਲ ਕਰਤਾ ਜਾ ਕੇ, ਕਹਿੰਦਾ ਵੀ ਤੁਹਾਡੇ ਵਾਸਤੇ ਲੋਕਾਂ ਦੇ ਵਿੱਚ ਕੀ ਹੈ ਗਲਤ ਧਾਰਨਾ ਬਣ ਰਹੀ ਹੈ ਵੀ ਤੁਸੀਂ ਸੀਐਮ ਦੇ ਕੈਂਡੀਡੇਟ ਬਣਾ ਕੇ ਪਾਰਟੀ ਤੁਹਾਨੂੰ ਵਰਤਣਾ ਚਾਹੁੰਦੀ ਹੈ, ਤੇ ਉਹਦੇ ਵਾਸਤੇ ਤੁਹਾਡਾ ਕੀ ਕਹਿਣਾ? ਤੇ ਕਹਿੰਦੇ ਬਾਬਾ ਜੀ ਮੈਨੂੰ ਕਹਿੰਦੇ ਵੀ ਤੁਹਾਨੂੰ ਲੱਗਦਾ ਕਿ ਜਿਹੜਾ ਰੁਤਬਾ ਕੀ ਆ ਮੈਂ ਛੱਡਿਆ, ਮਤਲਬ ਜਿੱਥੋਂ ਕੀ ਆ ਗੱਦੀ ਤੇ ਹੋਰ ਬੰਦਾ ਬਿਠਾਇਆ, ਉਸ ਗੱਦੀ ਦਾ ਕੋਈ ਸੀਐਮ ਨਾਲੋਂ ਕੀ ਆ ਰੁਤਬਾ ਛੋਟਾ? ਕਹਿੰਦਾ ਮੈਂ ਆਖਿਆ ਜੀ ਜਮੀ ਨਹੀਂ ਰੁਤਬਾ ਛੋਟਾ। ਫਿਰ ਕਹਿੰਦੇ ਸਵਾਲ ਕਹਿੰਦਾ ਕਿ ਉਹ ਬਣਦਾ? ਕਹਿੰਦਾ ਹਾਂਜੀ ਬਿਲਕੁਲ ਨਹੀਂ ਸਵਾਲ ਬਣਦਾ, ਆਪ ਹੀ ਕੀ ਆ ਮੱਥਾ ਟੇਕਦੀਆਂ, ਆਪ ਹੀ ਬੁੱਢ ਸੁਹਾਗਣ ਕਹੀ ਜਾਂਦੇ ਆ ਮੰਨਾ ਜੀ। ਫਿਰ ਕਹਿੰਦੇ ਪਿਛਲੇ 1 ਸਾਲ ਤੋਂ ਕੀ ਆ ਡੇਰਿਆਂ 'ਚ ਜਿਹੜੇ ਕੀ ਆ ਸਾਰੇ ਸਿਆਸੀ ਲੋਕ ਆਈ ਜਾਂਦੇ ਆ, ਕਹਿੰਦੇ ਤੁਹਾਡੇ ਨਾਲ ਫੋਟੋਆਂ ਖਿਚਾ ਕੇ ਬਾਹਰ ਜਾ ਕੇ ਪਰਸੈਪਸ਼ਨ ਕ੍ਰੀਏਟ ਕਰਦੇ ਆ ਵੀ ਅਸੀਂ ਬਾਬਾ ਜੀ ਦੇ ਬਹੁਤ ਨੇੜੇ ਆ, ਤੇ ਵੋਟ ਬੈਂਕ ਜਿਹੜਾ ਕਹਿੰਦੇ ਆਪਦੇ ਕੰਨੀ ਖਿੱਚ ਰਹੇ ਆ। ਤੇ ਕਹਿੰਦੇ ਨਾਲ ਦੀ ਨਾਲ ਬਾਬਾ ਜੀ ਨੇ ਹੁਕਮ ਜਾਰੀ ਕਰਤਾ। ਤੇ ਕਹਿੰਦਾ ਮੈਨੂੰ ਫਖਰ ਮਹਿਸੂਸ ਹੋਇਆ ਵੀ ਮੇਰੇ ਆਖੇ ਤੋਂ ਹੀ ਖਾਨੀ ਬਾਬੇ ਨੇ ਕਹਿੰਦਾ ਕੀ ਆ ਹੁਕਮ ਜਾਰੀ ਕਰਤਾ। ਉਹ ਕਹਿੰਦਾ ਵੀ ਅੱਜ ਤੋਂ ਬਾਅਦ ਬੰਦ ਕਰ ਦਿਓ, ਮੇਰੇ ਨਾਲ ਕੋਈ ਬੰਦਾ ਤਸਵੀਰ ਨਹੀਂ ਖਿਚਾਊਗਾ, ਜਿਹੜੇ ਵੀ ਵੀਆਈਪੀਜ਼ ਆਉਣਗੇ ਉਹ ਸੰਗਤ 'ਚ ਬੈਠਣਗੇ ਆਪਦਾ। ਉਸੇ ਕਰਤੂਤਾਂ ਨੇ ਬਾਬੇ ਦੀ ਜੜ ਕੱਢਤੀ ਤੇ ਡੇਰੇ ਦੀ ਕੀ ਆ ਜਿਹੜੀ ਮੈਂ ਕਿ ਆਪਾਂ ਦੇਖ ਰਹੇ ਹਾਂ ਨਾ ਜਿਹੜੀ ਦੁਰਦਸ਼ਾ ਹੋਈ ਆ, ਉਹ ਬਾਬੇ ਦੇ ਉਸੇ ਕੀ ਆ ਕਰਮਾਂ ਕਰਕੇ ਹੋਈ ਆ। ਉਹ ਤੇਰੇ ਕਹਿਣ ਤੇ ਨਹੀਂ ਮੰਨਾ ਸਿਆਂ ਕੀਤਾ ਬਾਬੇ ਨੇ, ਕਿਉਂਕਿ ਬਾਬੇ ਨੂੰ ਤਾਂ ਧੋ ਕੇ ਰੱਖਤਾ ਲੋਕਾਂ ਨੇ। ਕਹਿੰਦਾ ਤੀਜਾ ਫਿਰ ਮੈਂ ਸਵਾਲ ਪੁੱਛਿਆ ਵੀ ਤੁਹਾਡੇ ਕੋਲੇ ਸੱਤਾਧਾਰੀ ਇੰਨੇ ਕੁਛ ਆਉਂਦੇ ਆ, ਕਹਿੰਦਾ ਤੁਸੀਂ ਪੁੱਛਿਆ ਨੀ ਉਹਨਾਂ ਕੋਲੇ ਪਲਾਨ ਕੀ ਆ, ਉਹਨਾਂ ਕੋਲੇ ਮੁਲਕ ਨੂੰ ਬਚਾਉਣ ਦਾ ਜਾਂ ਪੰਜਾਬ ਨੂੰ ਬਚਾਉਣ ਦਾ ਕੀ ਪਲਾਨ ਹੈਗਾ, ਕੀ ਰੋਡ ਮੈਪ ਹੈਗਾ? ਕਹਿੰਦਾ ਉਹ ਕਹਿੰਦੇ ਜੀ ਕਿਸੇ ਕੋਲੇ ਕੋਈ ਰੋਡ ਮੈਪ ਨਹੀਂ ਹੈ, ਇਹ ਤਾਂ ਸਾਨੂੰ ਵੀ ਪਤਾ। ਇਹ ਸਵਾਲ ਬਾਬੇ ਨੂੰ ਨਹੀਂ ਪੁੱਛਣੇ ਬਣਦੇ, ਸਵਾਲ ਤਾਂ ਸਰਕਾਰਾਂ ਨੂੰ ਪੁੱਛਣੇ ਬਣਦੇ ਆ।
ਜਿਹੜੇ ਕਿ ਤੁਸੀਂ ਪੁੱਛਦੇ ਵੀ ਰਹੇ ਹੋ। ਤੇ ਕਹਿੰਦਾ ਬਾਬਾ ਜੀ ਨੇ ਮੈਨੂੰ ਜਵਾਬ ਕੀ ਦਿੱਤਾ? ਉਹ ਕਹਿੰਦਾ ਕਿਸੇ ਕੋਲੇ ਕੋਈ ਰੋਡ ਮੈਪ ਨਹੀਂ ਹੈਗਾ, ਸਾਰੇ ਬੰਦੇ ਕਹਿੰਦਾ ਵੋਟਾਂ ਦੇ ਮਾਰੇ ਤੁਰੇ ਫਿਰਦੇ ਆ। ਉਹ ਤਾਂ ਸਾਨੂੰ ਵੀ ਪਤਾ, ਅੰਨ੍ਹਿਆਂ ਨੂੰ ਦਿਸੀ ਜਾਂਦਾ ਪੰਜਾਬ 'ਚ। ਫਿਰ ਕਹਿੰਦਾ ਮੈਂ ਅਗਲਾ ਸਵਾਲ ਪੁੱਛਿਆ ਵੀ ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਲੀਡਰਾਂ ਨੇ ਮੈਂ ਕਿ ਲੋਕਾਂ ਦੀ ਸੋਚਣ ਸ਼ਕਤੀ ਖਤਮ ਕਰਤੀ ਆ, ਮੁਫਤ ਜਿਹੜਾ ਆਟਾ, ਦਾਲ, ਬਿਜਲੀ ਵਗੈਰਾ ਦੇ ਕੇ ਲੋਕਾਂ ਦੀ ਸੋਚ ਹੀ ਕਹਿੰਦਾ ਬਿਲਕੁਲ ਖਤਮ ਕਰਤੀ। ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਇਹ ਸਕੇ ਹੈ ਨਹੀਂ ਤੇ ਸਾਨੂੰ ਜਿਹੜਾ ਦਿੰਦੇ ਆ ਮੌਕੇ ਦੇ ਵੋਟਾਂ ਵੇਲੇ ਉਹ ਅਸੀਂ ਲੈ ਲਈਏ। ਕਹਿੰਦਾ ਬਾਬਾ ਜੀ ਵੀ ਕਹਿੰਦੇ ਹਾਂ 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 ਬਿਲਕੁਲ ਮੰਨਾ ਸਿਆਂ, ਕਹਿੰਦੇ ਜਮਾਂ ਠੀਕ ਆ ਤੇਰੀ ਗੱਲ, ਕਹਿੰਦੇ ਆਹੀ ਮੈਨੂੰ ਲੱਗਦੀ ਆ, ਇਹ ਤਾਂ ਸਾਰੇ ਪੰਜਾਬ ਨੂੰ ਲੱਗੀ ਜਾਂਦੀ ਆ, ਤੁਹਾਨੂੰ ਕੋਈ ਲਹਿਰੀ ਲੱਗਦੀ ਆ? ਫਿਰ ਕਹਿੰਦੇ ਮੈਂ ਪੁੱਛਿਆ ਵੀ ਧਰਮ ਪਰਿਵਰਤਨ ਕਿਉਂ ਹੋ ਰਿਹਾ? ਕਹਿੰਦੇ ਵੀ ਹਿੰਦੂ ਮੁਸਲਮਾਨ ਜਿਹੜੇ ਹੈਗੇ ਆ, ਆਪਦਾ ਧਰਮ ਛੱਡ ਕੇ ਕਹਿੰਦੇ ਕੋਈ ਈਸਾਈ ਬਣੀ ਜਾਂਦਾ, ਕਿਉਂ ਬਣੀ ਜਾਂਦਾ? ਕਹਿੰਦਾ ਮੈਂ ਵਿਰੋਧੀ ਆ, ਸਾਰੇ ਲੋਕ ਹੀ ਵਿਰੋਧੀ ਆ। ਬਾਬਾ ਜੀ ਕੀ ਕਹਿੰਦੇ, ਉਹਦੇ ਜਵਾਬ ਕੀ ਦਿੰਦਾ? ਬਾਬਾ ਜੀ ਕਹਿੰਦੇ ਮੈਂ ਤਾਂ ਹਰਪ੍ਰੀਤ ਮੈਂ ਕਿ ਸਿਉਂ ਨੂੰ ਵੀ ਕਿਹਾ ਸੀ, ਗਿਆਨੀ ਜੀ ਨੂੰ, ਕਹਿੰਦੇ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ, ਕਹਿੰਦਾ ਮੈਂ ਆਖਿਆ ਵੀ ਤੁਸੀਂ ਕੀ ਕਰੋ, ਤੁਸੀਂ ਕਹਿੰਦਾ ਲੋਕਾਂ ਦੇ ਵਿੱਚ ਭਾਈਚਾਰਾ ਕਾਇਮ ਕਰੋ, ਲੋਕਾਂ ਨੂੰ ਕਿਹਾ ਬਰਾਬਰ ਰੱਖੋ। ਕਹਿੰਦਾ ਵੀ ਸਾਡੇ ਡੇਰੇ 'ਚ ਰੱਖੋ, ਦੇਖੋ ਸਾਰਾ ਕੁਝ ਬਰਾਬਰ ਰੱਖਿਆ ਜਾਂਦਾ, ਹਰੇਕ ਬੰਦਾ ਕੀ ਇੱਕ ਦੂਜੇ ਦੇ ਬਰਾਬਰ ਹੈਗਾ, ਹਰੇਕ ਬੰਦੇ ਨੂੰ ਇੱਜ਼ਤ ਮਾਣ ਦਿੰਦੇ ਆ, ਤੁਸੀਂ ਵੀ ਦਿਓ ਕਹਿੰਦੇ ਇੱਜ਼ਤ ਮਾਣ। ਮੈਂ ਨਹੀਂ ਚਾਹੁੰਦਾ ਕਹਿੰਦਾ ਵੀ ਜਿਹੜੇ ਆਹ ਪੰਥ ਦੇ ਵਿੱਚ ਆਪਸ ਵਿੱਚ ਵਟਿੱਟ ਪਈ ਵੀ ਇਹਦੇ ਕਰਕੇ ਕਹਿੰਦਾ ਲੋਕ ਡੇਰਿਆਂ ਕੰਨੀ ਜਾਈ ਜਾਂਦੇ ਆ ਤੇ ਮੇਰੇ ਕੰਨੀ ਲੋਕ ਆਉਣ। ਪਰ ਨਾਲ ਦੀ ਨਾਲ ਡੇਰਿਆਂ ਦੀ ਜਿਹੜੀ ਕੀ ਆ ਪੁਲ ਬੰਨੇ ਆ ਨਾ, ਮੈਂ ਕਿ ਮੰਨਾ ਸਿਉਂ ਨੇ, ਮੈਨੂੰ ਲੱਗਦਾ ਮੰਨਾ ਸਿਉਂ ਵੀ ਪੁਰਾਣੇ Radha Soami ਲੱਗਦੇ ਆ। ਤੇ ਬਾਬਾ ਜੀ ਕਹਿੰਦੇ ਮੇਰੇ ਡੇਰਿਆਂ 'ਚ ਕੋਈ ਭੇਦਭਾਵ ਨਹੀਂ ਹੁੰਦਾ। ਬਾਬਾ ਜੀ ਤੁਹਾਡੇ ਡੇਰਿਆਂ 'ਚ ਮੈਂ ਕਹਿੰਦਾ ਸਾਰੇ ਮੀਡੀਓਕਰ ਹੀ ਜਾਂਦੇ ਆ, ਮੱਧ ਵਰਗ ਹੀ ਜਾਂਦਾ, ਤੁਹਾਡੇ ਕੋਲੇ ਗਰੀਬ ਤਾਂ ਮੈਂ ਜਾਂਦਾ ਦਿਸਿਆ ਨਹੀਂ। ਤੇ ਤੁਸੀਂ ਗਰੀਬ ਨੂੰ ਮੈਂ ਕਹਿੰਦਾ ਤੁਸੀਂ ਉੱਥੇ ਦਿਓ, ਮੈਂ ਕਹਿੰਦਾ ਤੁਹਾਨੂੰ 100 ਮਜ਼ਦੂਰ, ਮੈਂ ਕਹਿੰਦਾ ਵੀ ਇੱਥੇ ਪਰਿਵਾਰ ਭੁੱਖੇ ਮਰਦੇ ਤੁਰੇ ਫਿਰਦੇ ਆ, ਤੁਸੀਂ ਇੱਕ ਮਜ਼ਦੂਰ ਨੂੰ ਉੱਥੇ ਕੀ ਰੱਖ ਕੇ ਦਿਖਾਓ ਨਾ ਬਰਾਬਰ। ਤੇ ਮੰਨਾ ਸਿਉਂ ਕਹਿੰਦਾ ਸਾਰੇ ਲੋਕਾਂ ਨੂੰ ਬਰਾਬਰ ਸਮਝਿਆ ਜਾਂਦਾ ਜੀ, ਹਰੇਕ ਦੇ ਇੱਕੋ ਜਿਹੇ ਘਰ ਹੈਗੇ ਆ, ਐ ਨਹੀਂ ਹੈਗੇ, ਉੱਥੇ ਵੀ ਵੀਆਈਪੀ ਕੋਟਾ ਚੱਲਦਾ, ਵੀਆਈਪੀ ਜਿਹੜੇ ਹੈਗੇ ਨਾ ਲੋਕਾਂ ਨੇ ਜਿਹੇ ਜਿਹੇ ਮਕਾਨ ਉੱਥੇ ਦਿੱਤੇ ਵੇ ਆ, ਅੰਦਰ ਵੜ ਕੇ ਕੀ ਆ ਬਹੁਤ ਲੋਕ ਦੇਖ ਕੇ ਆਏ ਆ। ਜਿਹੜੇ ਆਈਏਐਸ, ਆਈਪੀਐਸ ਜਾਂ ਜਿਹੜੇ ਹਾਈ ਫਾਈ ਡਾਕਟਰ ਉੱਥੇ ਜਾਂਦੇ ਆ ਨਾ, ਉਹਨਾਂ ਨੂੰ ਕਿਹੋ ਜਿਹੀ ਅਕਮੋਡੇਸ਼ਨ ਦਿੱਤੀ ਜਾਂਦੀ ਹੈ, ਕਿਹੋ ਜਿਹੀ ਆਫਰ ਕੀਤੀ ਜਾਂਦੀ ਹੈ, ਉਹ ਸਾਰੇ ਲੋਕ ਜਾਣਦੇ ਆ, ਐਵੇਂ ਨਹੀਂ ਲੋਕ ਉੱਥੇ ਜਾ ਰਹੇ। ਕਹਿੰਦਾ ਫੇਰ ਮੈਂ ਸਵਾਲ ਕੀਤਾ ਵੀ ਜਿੰਨੇ ਆ ਗੈਂਗਸਟਰ ਹੈਗੇ ਆ, ਨਸ਼ਾ ਹੈਗਾ ਪੰਜਾਬ 'ਚ ਬਹੁਤ ਜ਼ਿਆਦਾ ਵੱਧ ਗਿਆ, ਜਿਹਦਾ ਹੱਲ ਕੀ ਆ? ਕਹਿੰਦੇ ਮੈਂ ਸੋਚਦਾ ਵੀ ਲੋਕ ਬੇਰੁਜ਼ਗਾਰ ਤੁਰਿਆ ਫਿਰਦਾ ਪੰਜਾਬ ਦਾ ਯੂਥ, ਕਿਤੇ ਵਾਹਗਾ ਬਾਰਡਰ ਖੁੱਲ੍ਹ ਜੇ, ਇੱਧਰਲੀ ਸਰਹੱਦ ਸਾਡੀ ਖੁੱਲ੍ਹ ਜੇ, ਅਸੀਂ ਉਹ ਸੈਂਟਰਲ ਏਸ਼ੀਆ ਤੱਕ ਸਾਰਕ ਦੇਸ਼ਾਂ ਨਾਲ ਕਹਿੰਦੇ ਵਪਾਰ ਹੀ ਕਰ ਲਈਏ। ਕਹਿੰਦਾ ਬਾਬਾ ਜੀ ਕਹਿੰਦੇ ਜਮਾਂ, ਕਹਿੰਦੇ ਮੈਂ ਵੀ ਆਹੀ ਗੱਲ ਸੋਚਦਾ ਮੰਨਾ ਸਿਆਂ, ਕਹਿੰਦੇ ਮੈਂ ਜਿੰਨੇ ਸੈਂਟਰ ਵਾਲੇ ਮੇਰੇ ਕੋਲ ਵਜ਼ੀਰ ਆਉਂਦੇ, ਪਹਿਲਾਂ ਵੀ ਗੱਲ ਕਰਦਾ, ਪਰ ਹੁਣ ਮੈਂ ਲਾਜ਼ਮੀ ਇਹਨਾਂ ਗੱਲਾਂ ਤੇ ਗੌਰ ਕਰਕੇ ਖਾਸ ਤੌਰ ਤੇ ਕੀ ਇਹ ਗੱਲਾਂ ਕਰਿਆ ਕਰੂੰ। ਕਹਿੰਦੇ ਮੈਂ ਵੀ ਇਹੀ ਸੋਚਦਾ ਜਿਹੜਾ ਕੁਝ ਮੰਨਾ ਸਿਆਂ ਤੂੰ ਸੋਚਦਾ। ਇੱਕ ਸਵਾਲ ਮੰਨਾ ਸਿਆਂ ਚੱਜ ਦਾ ਕੀਤਾ ਤੂੰ, ਜਿਹੜਾ ਕੀ ਆ ਮੰਨ ਸਕਦੇ ਆ। ਕਹਿੰਦਾ ਕੀ ਆ? ਕਹਿੰਦਾ ਵੀ ਮੈਂ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਕੀ ਆ ਲੋਕਾਂ ਨਾਲ ਬੰਦ ਕਮਰਾ ਮੀਟਿੰਗਾਂ ਦੇ ਵਿੱਚ ਫੋਟੋਆਂ ਖਿਚਾ ਲੈਂਦੇ ਹੋ, ਲੋਕ ਤੁਹਾਡੇ ਨਾਲ ਫੋਟੋਆਂ ਖਿਚਾ ਕੇ ਉਹਨਾਂ ਦਾ ਪ੍ਰਚਾਰ ਕਰਦੇ ਆ, ਤੁਸੀਂ ਕਹਿੰਦਾ ਸਾਰਾ ਕੁਝ ਸਮਝਦੇ ਵੀ ਹੈਗੇ, ਤੁਸੀਂ ਲੋਕਾਂ ਨੂੰ ਖੁੱਲ੍ਹੀ ਸਟੇਜ ਦੇ ਉੱਤੋਂ ਕਹਿੰਦਾ ਲੋਕਾਂ ਨੂੰ ਮੱਤ ਦਿਆ ਕਰੋ, ਸਿਆਸੀ ਲੋਕਾਂ ਨੂੰ, ਵੀ ਤੁਸੀਂ ਪੰਜਾਬ ਨੂੰ ਬਚਾਉਣ ਵਾਸਤੇ ਕੀ ਕਰ ਸਕਦੇ ਹੋ, ਕੀ ਤੁਹਾਨੂੰ ਕਰਨਾ ਚਾਹੀਦਾ, ਮੁਫਤਖੋਰੀਆਂ ਜਿਹੜੀਆਂ ਆਦਤਾਂ ਪਾਈਆਂ ਨੇ ਕਿਵੇਂ ਖਤਮ ਕਰਨੀਆਂ ਚਾਹੀਦੀਆਂ, ਵੀ ਤੁਸੀਂ ਓਪਨਲੀ ਲੋਕਾਂ ਨੂੰ ਕਹਿੰਦੇ ਮੱਤ ਦਿਆ ਕਰੋ। ਤੱਕ ਤੌਰ ਤੇ ਕਹਿੰਦੇ ਜੇ ਤੁਸੀਂ ਇਹ ਗੱਲਾਂ ਕਹੋਗੇ ਤਾਂ ਤੁਹਾਡੇ ਕੋਲੇ ਆਉਣ ਲੱਗੇ ਕਿ ਉਹ ਲੋਕ ਸ਼ਰਮ ਮੰਨਿਆ ਕਰਨਗੇ ਜਿਹੜੇ ਲੀਡਰ ਲੋਕ ਹੈਗੇ ਆ, ਤੇ ਫਿਰ ਉਹਨਾਂ ਗੱਲਾਂ ਤੇ ਅਮਲ ਕਰਨਗੇ ਉਹ। ਬਾਬਾ ਜੀ ਨੇ ਬਾਕਮਾਲ ਜਵਾਬ ਦਿੱਤਾ ਜਿਹੜਾ ਕਿ ਹਰੇਕ ਬਾਬਾ ਹੀ ਦੇਊਗਾ। ਕਹਿੰਦਾ ਕੀ ਆ? ਕਹਿੰਦਾ ਮੈਂ ਐਵੇਂ ਗੱਲ ਕਹਿ ਦਿਆਂ, ਕਹਿੰਦਾ ਵੀ ਤੁਹਾਨੂੰ ਕੀ ਲੱਗਦਾ ਕਿ ਲੋਕ ਇਹ ਮੰਨਣਗੇ? ਲੋਕ ਇੱਥੋਂ ਗੱਲ ਸੁਣ ਕੇ ਬਾਹਰ ਜਾ ਕੇ ਭੁੱਲ ਜਾਂਦੇ ਆ। ਮੰਨਾ ਕਹਿੰਦਾ ਫਿਰ ਮੈਂ ਆਖਿਆ ਵੀ ਸਤਸੰਗ ਦੇ ਵਿੱਚ ਜਿਹੜੇ ਤੁਸੀਂ ਪ੍ਰਵਚਨ ਕਰਦੇ ਹੋ ਉਹ ਵੀ ਲੋਕ ਜਾ ਕੇ ਤਾਂ ਭੁੱਲ ਹੀ ਜਾਂਦੇ ਆ, ਫਿਰ ਉਹ ਕੀ ਆ ਪ੍ਰਵਚਨ ਕਰਨ ਦਾ ਵੀ ਕੀ ਫਾਇਦਾ ਹੈਗਾ?
ਤੇ ਫਿਰ ਕਹਿੰਦਾ ਬਾਬਾ ਜੀ ਊਂ ਊਂ ਕਰ ਗਏ, ਮਤਲਬ ਕਿ ਕੀ ਆ, ਬਾਬਾ ਜੀ ਨੇ ਕੋਈ ਚੱਜ ਨਾਲ ਜਵਾਬ ਨਹੀਂ ਦਿੱਤਾ, ਬਾਬਾ ਜੀ ਚੁੱਪ ਹੀ ਕਰ ਗਏ। ਇੱਕੋ ਸਵਾਲ ਚੱਜ ਦਾ ਸੀ, ਉਹਦਾ ਤੁਸੀਂ ਜਵਾਬ ਨਹੀਂ ਲਿਆ ਗਿਆ ਯਾਰ। ਫਿਰ ਮੰਨਾ ਸਿੰਘ ਹੁੱਬ ਕੇ ਦੱਸਦਾ, ਕਹਿੰਦਾ ਫਿਰ ਮੈਂ ਡੇਰੇ ਦਾ ਪ੍ਰਬੰਧ ਦੇਖਿਆ, ਉੱਥੇ ਡੇਰਾ ਬੜਾ ਸ਼ਾਨਦਾਰ ਆ ਜੀ, ਉੱਥੇ ਮੈਂ 3 ਡਿਗਰੀ ਟੈਂਪਰੇਚਰ ਪਾਸੇ ਵਾਲੇ ਨਾਲੋਂ ਘੱਟ ਆ। ਮਗੇ ਕਹਿੰਦਾ ਮੈਂ ਇਹ ਸਵਾਲ ਤਾਂ ਨਹੀਂ ਕਰਦਾ ਵੀ ਹਜ਼ਾਰਾਂ ਏਕੜ ਜ਼ਮੀਨ ਕੀ ਆ, ਕਿਵੇਂ ਬਣ ਗਈ ਆ। ਇਹ ਤਾਂ ਕਹਿੰਦਾ ਲੋਕਾਂ 'ਚ ਫਿਰ ਕੰਟਰੋਵਰਸੀ ਹੁੰਦੀ ਆ, ਇਹੀ ਤਾਂ ਸਵਾਲ ਆ ਲੋਕਾਂ ਦਾ। ਗਾਹਾਂ ਫਿਰ ਅਖੀਰ 'ਚ ਮੰਨਾ ਸਿੰਘ ਕਹਿੰਦਾ, ਮੈਂ ਕਹਿੰਦਾ ਜਿਹੜੀ ਅੱਜ ਗੱਲ ਕਰ ਰਿਹਾ ਤੁਹਾਡੇ ਨਾਲ ਬਾਬਾ ਜੀ ਨੂੰ ਪੁੱਛ ਕੇ ਕਰ ਰਿਹਾ, ਉਹ ਤਾਂ ਸਮਝ ਆ ਹੀ ਰਹੀ ਆ ਵੀ ਕੀ ਪੁੱਛ ਕੇ ਕਰ ਰਿਹਾ। ਦੱਸ ਤਾਂ ਤੂੰ ਦਿੱਤਾ ਕਿ ਮੈਂ ਬਾਬਾ ਜੀ ਤੋਂ ਇਜਾਜ਼ਤ ਮੰਗ ਕੇ ਬੋਲੀ ਆ ਵੀ ਬਾਬਾ ਜੀ ਮੈਂ ਤੁਹਾਡੇ ਜਾ ਕੇ ਕੀ ਆ ਛਿੱਟੇ ਮਾਰਨ ਵਾਲੇ ਜਿਹੜੇ ਕੀ ਆ ਵੀਡੀਓ ਬਣਾਈ ਆ, ਵੀ ਮੈਂ ਪੂਰੀ ਤਰ੍ਹਾਂ ਕੀ ਆ ਪਾਲਸ਼ ਪੂਲਸ਼ ਚੰਗੀ ਤਰ੍ਹਾਂ ਮਾਰ ਕੇ ਦੱਸਾਂ ਹੁਣ ਵੀ ਬਾਬਾ ਜੀ ਤਾਂ ਦੁੱਧ ਧੋਤੇ ਆ, ਦੁੱਧ ਧੋਤੇ ਤਾਂ ਲੋਕਾਂ ਨੂੰ ਵੀ ਦਿਸੀ ਜਾਂਦੇ ਆ, ਚਿੱਟ ਕੱਪੜੀਏ ਬਾਬੇ ਨਾਨਕ ਦੇ ਫਲਸਫੇ ਦੇ ਉੱਤੇ ਕੀ ਆ ਨਹੀਂ ਖਰੇ ਉਤਰਦੇ। ਤੇ ਦੂਜੇ ਜਿਹੜੇ ਡੇਰੇ ਦੇ ਕੀ ਆ ਸਫਾਈਆਂ ਦੇ ਤੇ ਕੀ ਆ ਪੁਲ ਬੰਨਿਆ ਵੀ ਉੱਥੇ ਲੋਕ ਬੜੇ ਮਹਿੰਗੇ ਮਹਿੰਗੇ ਡਾਕਟਰ ਜੀ ਮੁਫਤ 'ਚ ਜਾ ਕੇ ਸੇਵਾ ਕਰਦੇ ਆ, ਫਲਾਨਾ ਕਰਦੇ ਆ, ਢਿੰਗੜਾ ਕਰਦੇ ਆ। ਇਸੇ ਮੂੜ ਮੱਤ ਦੀ ਗੱਲ ਹੀ ਤਾਂ ਆਪਾਂ ਕਰੀ ਜਾਂਦੇ ਆ। ਜਿਹਨੇ ਘਰੇ ਮਾਂ ਪਿਓ ਨੂੰ ਰੋਟੀ ਟੁੱਕ ਨਹੀਂ ਪੁੱਛਿਆ ਹੁੰਦਾ, ਉਹ ਉੱਥੇ ਜਾ ਕੇ ਕੀ ਆ ਸਭ ਤੋਂ ਪਹਿਲਾਂ ਕੀ ਆ ਵੱਧ ਝਾੜੂ ਮਾਰਦੇ ਆ, ਜਾ ਕੇ ਝਾੜੂ 'ਚ ਮਕੇ ਬਰਦਾਰ ਬਣਦੇ ਆ। ਮੰਨਾ ਤਾਂ ਜੇ ਕੋਈ ਮਾੜੇ ਮੋਟੇ ਊਣਤਾਈਆਂ ਵੀ ਬਾਬੇ ਦੀਆਂ ਦੱਸ ਦਿੰਦਾ ਨਾ, ਫੇਰ ਵੀ ਤੁਹਾਡੀ ਗੱਲ ਕੀ ਆ ਮਾੜੀ ਮੋਟੀ ਕੀ ਆ ਬੈਲੈਂਸ ਰਹਿ ਜਾਂਦੀ। ਇੰਨੇ ਛਿੱਟੇ ਮਾਰ ਕੇ ਤੇ ਪਾਲਸ਼ ਮਾਰ ਕੇ ਲੱਗਦਾ ਕਿ ਅਗਲੀ ਇਲੈਕਸ਼ਨ ਦੇ ਵਿੱਚ ਤੁਸੀਂ ਵੀ ਬਾਬਾ ਜੀ ਤੋਂ ਕਿਸੇ ਏਰੀਏ 'ਚ ਵੋਟਾਂ ਹੀ ਲੈਣੀਆਂ ਹੋਣਗੀਆਂ। ਨਹੀਂ ਯਾਰ, ਬਾਬੇ ਦੀ ਤੈਨੂੰ ਕਰਤੂਤ ਇੱਕ ਵੀ ਨਹੀਂ ਦਿਸੀ ਜਿਹੜੀਆਂ ਕਿ ਪਿਛਲੇ ਟਾਈਮਾਂ 'ਚ ਹੋਈਆਂ ਨੇ। ਰਣਵੈਕਸੀ ਦੇ ਘਪਲੇ ਵਿੱਚ ਬਾਬੇ ਦਾ ਕੀ ਰੋਲ ਹੈਗਾ? ਐਵੇਂ ਨਹੀਂ ਉਹ ਦੋਨੇ ਭਰਾਵਾਂ 'ਚੋਂ ਇੱਕ ਭਰਾ ਕੀ ਆ ਪਿੱਟ ਪਿੱਟ ਮਰ ਗਿਆ, ਕਹਿੰਦਾ ਜਿੰਨਾ ਪੈਸਾ ਸੀ ਕੀ ਆ ਕਮਾਇਆ ਸੀ ਨਾ, ਉਹ ਸਾਰਾ ਪੈਸਾ ਕੀ ਆ ਬਾਬੇ ਦੇ ਖਾਤਿਆਂ ਦੇ ਵਿੱਚ ਕੀ ਅਸੀਂ ਉਧਾਰਾ ਬਾਬੇ ਨੂੰ ਹੀ ਦਿੱਤਾ ਹੋਇਆ, ਬਾਬੇ ਦੇ ਰਿਸ਼ਤੇਦਾਰਾਂ 'ਚ, ਬਾਬੇ ਦੇ ਸਕੇ ਸੰਬੰਧੀਆਂ 'ਚ, ਉਹਨਾਂ ਦੇ ਖਾਤਿਆਂ 'ਚ ਰੁਪਈਏ ਪਾਏ ਵੇ ਆ ਉਹ। ਐਵੇਂ ਨਹੀਂ ਮੋਦੀ ਮੂਹਰੇ ਕੀ ਆ ਬਾਬਾ ਲਿਫ ਲਿਫ ਚੱਲਦਾ। ਕਿ ਮੰਨਾ ਸਿਆਂ ਤੁਹਾਡੀ ਬੇਬਾਕੀ ਵਾਲੀਆਂ ਗੱਲਾਂ ਸੁਣ ਕੇ ਤੁਹਾਡੇ ਤੋਂ ਇਹ ਆਸ ਨਹੀਂ ਸੀ ਵੀ ਤੁਸੀਂ ਵੀ ਕੀ ਆ ਬਾਬੇ ਦੇ ਭਗਤ ਨਿਕਲੋਗੇ। ਤੇ ਹੁਣ ਤਾਂ ਮੈਨੂੰ ਲੱਗਦਾ ਮੇਰਾ ਸਤਿਗੁਰ ਯਾਰ ਮਜੀਠੀਏ ਤੋਂ ਬਾਅਦ ਹੁਣ ਮੰਨੇ ਦਾ ਵੀ ਬਣ ਗਿਆ। ਬਿਆਸ ਵਾਲੇ ਬਾਬਾ ਜੀ ਬਰੀ ਹੋ ਗਏ, ਜਿਵੇਂ ਇਹਨਾਂ ਨੇ ਮਜੀਠੀਏ ਨੂੰ ਬਰੀ ਕੀਤਾ ਸੀ ਨਾ, ਇਹਨਾਂ ਨੂੰ ਬਰੀ ਕਰਤਾ ਮੰਨਾ ਸਿਉਂ ਨੇ। ਮੰਨਾ ਸਿਉਂ ਮੰਨ ਵੀ ਗਿਆ। ਤੇ ਮਾਂ ਦੇ ਪੁੱਤ ਨੇ ਬਾਬਾ ਜੀ ਦੀ ਇੱਕ ਇੰਟਰਵਿਊ ਕੀਤੀ ਆ, ਤੇ ਇੰਟਰਵਿਊ ਵੀ ਉਵੇਂ ਕੀਤੀ ਆ ਜਿਵੇਂ ਕਿ ਆ ਮੋਦੀ ਦੀ ਕੀਤੀ ਸੀ ਅਕਸ਼ੇ ਕੁਮਾਰ ਨੇ। ਸਵਾਲ ਵੀ ਪਤੰਦਰ ਨੇ ਉਹੇ ਜਿਹੇ ਪੁੱਛੇ ਜਿਵੇਂ ਕਿ ਆ ਮੋਦੀ ਨੂੰ ਪੁੱਛੇ ਨਾ, ਕਹਿੰਦਾ ਵੀ ਤੁਹਾਨੂੰ ਅੰਬ ਖਾਣੇ ਪਸੰਦ ਆ। ਜੇ ਅਕਸ਼ੇ ਕੁਮਾਰ ਘੱਟ ਲਿਖਿਆ ਹੋਊ ਤਾਂ ਪਤੰਦਰ ਜੰਮੀ ਵਿਛ ਗਿਆ। ਕਹਿੰਦਾ ਕੀ ਆ, ਕਹਿੰਦਾ ਮੈਂ ਬਿਆਸ ਵਾਲੇ ਬਾਬੇ ਨੂੰ ਪਹਿਲਾਂ ਤਾਂ ਬੇਨਤੀ ਕੀਤੀ ਸਮਾਂ ਦੇਣ ਵਾਸਤੇ, ਕਹਿੰਦਾ ਤਾਂ ਕਿ ਲੋਕਾਂ ਦੇ ਭਰਮ ਭੁਲੇਖੇ ਦੂਰ ਕੀਤੇ ਜਾ ਸਕਣ। ਪਹਿਲਾਂ ਹੀ ਭਰਮ ਭੁਲੇਖੇ ਦੱਸਦਾ ਵੀ ਲੋਕਾਂ ਨੂੰ ਭੁਲੇਖਾ, ਲੋਕਾਂ ਨੂੰ ਭੁਲੇਖਾ ਕੋਈ ਨਹੀਂ ਮੰਨਾ ਸਿਆਂ। ਤੇ ਫਿਰ ਕਹਿੰਦਾ ਮੈਨੂੰ ਸਨਮਾਨ ਦਿੱਤਾ, ਕਹਿੰਦਾ ਤੁੱਛ ਜੇ ਬੰਦੇ ਨੂੰ। ਤੇ ਮੈਨੂੰ ਬਾਬਾ ਜੀ ਕਹਿੰਦੇ ਵੀ ਮੈਂ ਤੈਨੂੰ ਸੁਣਦਾ ਬਹੁਤ ਆ, ਇੰਨਾ ਤਾਂ ਵਾਧੂ ਹੂ ਫੁੱਲਣ ਵਾਸਤੇ। ਜਾਣਦਾ ਤਾਂ ਮੰਨਾ ਸਿਆਂ ਤੁਹਾਨੂੰ ਸਾਰਾ ਪੰਜਾਬ ਹੀ ਆ। ਤੇ ਪਤੰਦਰ ਕਹਿੰਦਾ ਮਜੀਠੀਏ ਵਾਸਤੇ ਸਵਾਲ ਤਾਂ ਮੈਂ ਤਾਂ ਨਹੀਂ ਪੁੱਛੇ, ਕਹਿੰਦਾ ਕਿਉਂਕਿ ਮਜੀਠੀਏ ਵਾਸਤੇ ਸਵਾਲ ਪੁੱਛਦਾ ਤਾਂ ਫਿਰ ਕੁਰੇਦਣ ਵਾਲੀ ਗੱਲ ਹੋ ਜਾਂਦੀ। ਬਾਕੀ ਬੰਦੇ ਨੇ ਕਹੀ ਦਿੱਤਾ ਜਦੋਂ ਕਹਿੰਦਾ ਮਜੀਠੀਆ ਤਾਂ ਮੇਰਾ ਕੀ ਆ ਰਿਸ਼ਤੇਦਾਰ ਆ, ਕਹਿੰਦਾ ਫਿਰ ਉੱਤੇ ਸਵਾਲ ਪੁੱਛਣਾ ਨਹੀਂ ਬਣਦਾ। ਓਏ ਲੋਕਾਂ ਦਾ ਸਵਾਲ ਹੀ ਸਭ ਤੋਂ ਵੱਡਾ ਇਹ ਆ। ਫਿਰ ਕਹਿੰਦਾ ਮੈਂ ਇਹਦੇ 'ਚ ਨਹੀਂ ਪੈਂਦਾ ਵੀ ਬਾਬੇ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈਗੀ ਆ। ਭਾਈ ਲੋਕਾਂ ਦਾ ਸਵਾਲ ਹੀ ਇਹ ਆ ਕਿ ਬਾਬੇ ਕੋਲੇ ਹਜ਼ਾਰਾਂ ਏਕੜ ਬਣੀ ਕਿੱਥੋਂ ਆ? ਜਾਂ ਤਾਂ ਲੋਕਾਂ ਦੀ ਦੱਬੀ ਆ, ਲੋਕ ਤਾਂ ਚੀਕਾਂ ਮਾਰੀ ਜਾਂਦੇ ਆ। ਤੇ ਦੂਜੀ ਬਾਦਲ ਕੇ ਲਾਣੇ ਨੇ 97 ਦੇ ਵਿੱਚ ਕਹਿੰਦੇ ਜਦੋਂ ਇੱਥੇ ਦੌਰਾ ਕਰਦੇ ਆ ਵੋਟਾਂ ਦੇ ਮਾਰੇ, ਤੇ ਬਾਬੇ ਦੇ ਅੰਦਰ ਸਾਰਾ ਡੇਰਾ ਤੂੰ ਦੇਖ ਕੇ ਨਾ ਮੰਨਾ ਸਿਆਂ, ਜਿਹੜਾ ਉਹੀ ਡੇਰਾ ਦੇਖ ਕੇ ਜਿਹੜਾ ਤੂੰ ਕਹਿਣਾ ਵੀ ਸੜਕਾਂ ਕੀ ਆ ਬਾਹਰਲੇ ਮੁਲਕ ਵਰਗੀਆਂ ਬਣੀਆਂ ਪਈਆਂ ਨੇ, ਉਹਨਾਂ ਸੜਕਾਂ ਨੂੰ ਦੇਖ ਕੇ ਬਾਦਲ ਸਿੰਘ ਨੇ ਕਿਹਾ ਵੀ ਤੁਹਾਡੀਆਂ ਸੜਕਾਂ ਦੀ ਹਾਲਤ ਖਸਤਾ। ਤਾਂ ਫਿਰ ਕੀ ਆ ਡੇਰਾ ਮੁਖੀ ਕੀ ਬੋਲਦੇ ਆ, ਕਹਿੰਦੇ ਫਿਰ ਤੁਹਾਡੀ ਸਰਕਾਰ ਆ ਭਾਈ ਬਣਾ ਦਿਓ।